ਹਾਂਜੀ, ਟਾਈਮ ਹੋ ਗਿਆ 9:43 ਤੇ ਆਪਾਂ ਚੱਲਣ ਲੱਗੇ ਇੱਥੋਂ ਪਿੰਡ ਨੂੰ। ਤੇ ਰਸਤੇ ਦੇ ਵਿੱਚ ਜੋ ਵੀ ਗੁਰਦੁਆਰਾ ਸਾਹਿਬ ਜਾਂ ਜੋ ਵੀ ਲੋਕੇਸ਼ਨ ਜਾਂ ਕੁਛ ਵੀ ਆਉਂਦਾ ਹੈ ਤਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਬਣੇ ਰਹੋ ਵਲੌਗ ਦੇ ਨਾਲ, ਕਰਦੇ ਹਾਂ ਗੱਲਬਾਤ। ਹਾਂਜੀ, ਟਾਈਮ ਹੋ ਗਿਆ 10:54 ਤੇ ਆਪਾਂ ਪਹੁੰਚ ਗਏ ਬਾਬਾ ਬੁੱਢਣ ਸ਼ਾਹ ਜੀ। ਤੇ ਇਸ ਤੋਂ ਬਾਅਦ ਜਾਵਾਂਗੇ ਬਾਬਾ ਗੁਰਦਿੱਤਾ ਜੀ। ਪਹਿਲਾਂ ਇੱਥੇ ਮੱਥਾ ਟੇਕ ਲਈਏ, ਫਿਰ ਤੁਹਾਨੂੰ ਵੀ ਕਰਾਉਣੇ ਨਾਲ ਦਰਸ਼ਨ। ਤੇ ਬਣੇ ਰਹੋ ਵਲੌਗ ਦੇ ਨਾਲ। ਤੇ ਆਹ ਇੱਥੋਂ ਦਾ ਬਾਜ਼ਾਰ। ਸਮਾਨ ਸਮੂਨ ਕਾਫੀ ਮਿਲ ਜਾਂਦਾ ਇੱਥੋਂ, ਬਾਜ਼ਾਰ ਕਾਫੀ ਮਾਰਕੀਟ ਜਿਹੀ ਬਣੀ ਹੋਈ ਹੈ। ਕੋਈ ਵੀ ਸਮਾਨ ਲੈਣਾ, ਪ੍ਰਸ਼ਾਦ ਲੈਣਾ, ਕੁਛ ਵੀ ਲੈਣਾ, ਇੱਥੋਂ ਲੈ ਸਕਦੇ ਹੋ। ਕਾਫੀ ਲੰਬੀ ਦੁਕਾਨਾਂ ਬਣੀਆਂ ਹੋਈਆਂ ਸਿਰੇ ਤੱਕ। ਚਲੋ ਬਣੇ ਰਹੋ ਵਲੌਗ ਦੇ ਨਾਲ। ਬਾਬਾ ਬੁੱਢਣ ਸ਼ਾਹ ਜੀ ਮਹਾਰਾਜ। ਜੈ ਬਾਬਾ ਬੁੱਢਣ ਸ਼ਾਹ ਜੀ। ਤੁਹਾਨੂੰ ਵੀ ਕਰਾਉਣੇ ਦਰਸ਼ਨ, ਬਣੇ ਰਹੋ ਵੀਡੀਓ ਦੇ ਨਾਲ।
ਬਹੁਤ ਵੱਡੀ ਮਾਇਆ ਲੈ ਕੇ ਆਈ ਬਾਦਸ਼ਾਹ। ਵੱਡੀ ਨੂੰ ਮੱਤ ਵੱਡੀ ਨਾਮ ਨਾਮ ਕਰਨਾ, ਦੇਰ ਭਰਿਆ ਹੱਥ ਰੱਖਣਾ, ਦੇਰ ਰੂਪਾ ਖਾਨ
ਤੇ ਨਾਲ ਹੀ ਇੱਧਰ ਗੁਰੂ ਘਰ ਦੇ ਲੰਗਰ ਹਾਲ ਬਣਿਆ ਹੋਇਆ ਤੇ ਇੱਥੇ ਵੀ 24 ਘੰਟੇ ਲੰਗਰ ਚੱਲਦਾ ਹੀ ਰਹਿੰਦਾ। ਹਾਂਜੀ, ਟਾਈਮ ਹੋ ਗਿਆ 11:10 ਤੇ ਆਪਾਂ ਆ ਗਏ ਧੰਨ ਧੰਨ ਬਾਬਾ ਗੁਰਦਿੱਤਾ ਜੀ, ਦੀਨ ਦੂਣੀ ਦਾ ਟਿੱਕਾ ਜੀ। ਤੇ ਚਲੋ ਕਰਦੇ ਹਾਂ ਦਰਸ਼ਨ ਤੇ ਤੁਹਾਨੂੰ ਵੀ ਕਰਵਾਉਣੇ ਨਾਲ। ਬਣੇ ਰਹੋ ਵਲੌਗ ਦੇ ਨਾਲ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, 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 ਸੱਚੇ ਪਾਤਸ਼ਾਹ। ਵਾਹਿਗੁਰੂ, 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 ਸਤਿਨਾਮ ਸੱਚੇ ਪਾਤਸ਼ਾਹ ਜੀ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਸਤਿਨਾਮ ਸੱਚੇ ਪਾਤਸ਼ਾਹ ਜੀ। ਵਾਹਿਗੁਰੂ। ਵਾਹਿਗੁਰੂ। ਹਾਂਜੀ, ਬਾਬਾ ਗੁਰਦਿੱਤਾ ਜੀ ਦੇ ਮੱਥਾ ਟੇਕ ਲਿਆ ਤੇ ਹੁਣ ਪਾਉਣੇ ਆ ਚਾਲੇ ਆਪਾਂ ਇੱਥੋਂ ਤੇ ਮਿਲਦੇ ਆਂ ਅੱਗੇ ਜੋ ਵੀ ਕੋਈ ਅਪਡੇਟ ਹੋਊਗੀ। ਬਣੇ ਰਹੋ ਵਲੌਗ ਦੇ ਨਾਲ। ਹਾਂਜੀ, ਵਾਪਸ ਜਾ ਰਹੇ ਸੀ ਤੇ ਇੱਕ ਆਹ ਪੁਲ ਸੋਚਿਆ ਤੁਹਾਨੂੰ ਵੀ ਦਿਖਾ ਦਈਏ।
ਕੀਰਤਪੁਰ ਸਾਹਿਬ ਤੋਂ ਜਦੋਂ ਰੋਪੜ ਵੱਲ ਨੂੰ ਨਿਕਲਦੇ ਆ ਮਨਾਲੀ ਵਾਲੇ ਰੋਡ ਤੋਂ, ਜਿਹੜਾ ਮਨਾਲੀ ਨੂੰ ਨਿਕਲ ਜਾਂਦਾ, ਤਾਂ ਥੋੜ੍ਹੀ ਦੂਰ ਆ ਕੇ ਇੱਕ ਆਹ ਪੁਲ ਆਉਂਦਾ ਹੈ ਭਾਖੜਾ ਡੈਮ ਨਹਿਰ ਦੇ ਉੱਪਰ। ਬੜਾ ਸੋਹਣਾ ਬਣਾਇਆ ਹੋਇਆ ਪੁਲ। ਤੇ ਬਾਕੀ ਤੁਹਾਨੂੰ ਇੱਕ ਝਾਤ, ਵਿਊ ਵਗੈਰਾ ਤਾਂ ਹੁਣ ਖਤਮ ਹੋਣ ਵਾਲਾ ਕੰਮ ਹੀ ਹੋਇਆ ਪਿਆ, ਕਿਉਂਕਿ ਵਾਪਸ ਚੱਲੇ ਆ। ਤੇ ਪਾਣੀ ਦੇਖੋ ਕਿੰਨਾ ਤੇਜ਼ ਆ ਰਿਹਾ। ਤੇ ਸੋਹਣਾ ਹੈ, ਵਧੀਆ ਵਿਊ ਹੈ। ਬਾਕੀ ਕਰਦੇ ਹਾਂ ਗੱਲਬਾਤ ਅੱਗੇ, ਮਿਲਦੇ ਹਾਂ। ਹਾਂਜੀ, ਵਾਪਸ ਜਾ ਰਹੇ ਸੀ ਰੋਪੜ ਵੱਲ ਨੂੰ ਤਾਂ ਸੜਕ ਤੇ ਝੰਡੀਆਂ ਦਿਖੀਆਂ ਕੁਛ, ਤੇ ਉਹ ਸੇਵਾਦਾਰ ਵਿਚਾਰੇ ਲੰਗਰ ਲਈ ਰੋਕ ਰਹੇ ਸੀ। ਤਾਂ ਹੁਣ ਖਾਂਦੇ ਆਪਾਂ ਲੰਗਰ ਪਾਣੀ ਛਕ ਲਈਏ ਤੇ ਫਿਰ ਤੁਰਦੇ ਹਾਂ ਇੱਥੋਂ। ਹਾਂਜੀ, ਰੋਪੜ ਤੋਂ ਦੋਰਾਹੇ ਨੂੰ ਜਾਂਦੇ ਜਾਂਦੇ ਮਿਲਿਆ ਇੱਕ ਹੋਰ ਲੰਗਰ, ਤੇ ਚਾਹ ਪਾਣੀ ਛਕ ਲਿਆ ਇੱਥੋਂ ਤੇ ਚੱਲਦੇ ਹਾਂ ਹੁਣ ਆਪਣੀ ਮੰਜ਼ਿਲ ਵੱਲ। ਰਾੜਾ ਸਾਹਿਬ ਰੁਕਾਂਗੇ ਜਾ ਕੇ, ਗੁਰਦੁਆਰਾ ਸਾਹਿਬ 10-15 ਮਿੰਟ, ਤੇ ਉਹਨਾਂ ਦੇ ਕਰਾਉਣੇ ਤੁਹਾਨੂੰ ਦਰਸ਼ਨ। ਚਲੋ ਬਣੇ ਰਹੋ ਵਲੌਗ ਦੇ ਨਾਲ, ਮਿਲਦੇ ਹਾਂ। ਹਾਂਜੀ, ਟਾਈਮ 3 ਵੱਜ ਗਏ ਤੇ ਆਪਾਂ ਆ ਗਏ ਰਾੜਾ ਸਾਹਿਬ ਤੇ ਪਾਰਕਿੰਗ 'ਚ ਲਾਤਾ ਮੋਟਰਸਾਈਕਲ ਤੇ ਆਪਾਂ ਚੱਲਦੇ ਹਾਂ ਗੁਰੂ ਘਰ ਤੇ ਕਰਦੇ ਹਾਂ ਦਰਸ਼ਨ ਤੇ ਨਾਲੇ ਤੁਹਾਨੂੰ ਕਰਾਉਣੇ ਆ। ਬਣੇ ਰਹੋ ਵਲੌਗ ਦੇ ਨਾਲ। ਗੁਰਦੁਆਰਾ ਕਰਮਸਰ ਰਾੜਾ ਸਾਹਿਬ। ਚਲੋ ਮਿਲਦੇ ਹਾਂ ਅੰਦਰ ਦਰਬਾਰ ਸਾਹਿਬ ਵਿੱਚ, ਕਰਦੇ ਹਾਂ ਗੱਲਬਾਤ। ਵਾਹਿਗੁਰੂ ਸਤਿਨਾਮ ਜੀ ਪਾਤਸ਼ਾਹ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਹਾਂਜੀ, ਆਪਾਂ ਰਾੜਾ ਸਾਹਿਬ ਗੁਰਦੁਆਰਾ ਸਾਹਿਬ ਆ ਗਏ ਤੇ ਚੱਲਦੇ ਹਾਂ ਅੰਦਰ ਦਰਬਾਰ ਸਾਹਿਬ ਵਿੱਚ, ਕਰਦੇ ਹਾਂ ਦਰਸ਼ਨ। ਵਾਹਿਗੁਰੂ ਸਤਿਨਾਮ ਜੀ ਪਾਤਸ਼ਾਹ।
ਵਾਹਿਗੁਰੂ ਸੱਚੇ ਪਾਤਸ਼ਾਹ।
ਨਦਰ ਤੇਰੀ ਮਾਇਆ ਵਿੱਚ ਵਿਚਾਰ, ਨਾਨਕ ਉਤਰੈ ਗੁਰ ਵਿਚਾਰ। ਜੇ ਤੁਧ ਨਦਰ ਨ ਆਵਈ, ਤਿਸ ਵਾਚਾ ਕਰ ਲਿਆ ਜਾਏ। ਬਲਿਹਾਰੀ ਗੁਰ ਆਪਣੇ ਜਿਸ ਤੁਧੈ ਦਿੱਤਾ ਸਿਖਾਏ। ਅੰਧਾ ਪੜਿਆ ਵਿਦਿਆ ਪਾਏ। ਵਿਦਿਆ
ਵਾਹਿਗੁਰੂ ਸੱਚੇ ਪਾਤਸ਼ਾਹ।
ਰਾਮ।
ਪਵਿੱਤਰ param ਪਦ ਪਾਵੈ। ਗੁਰਮੁਖ ਰੋਮ ਰੋਮ ਹਰਿ ਧਿਆਵੈ, ਨਾਨਕ ਗੁਰਮੁਖ ਸਾਚ ਸਮਾਵੈ। ਗੁਰਮੁਖ ਪਰਚੈ ਵੇਦ ਵਿਚਾਰੀ, ਗੁਰਮੁਖ ਪਰਚੈ ਤਰੀਐ ਤਾਰੀ। ਗੁਰਮੁਖ ਪਰਚੈ ਸੋ ਸ਼ਬਦ ਗਿਆਨੀ, ਗੁਰਮੁਖ ਪਰਚੈ ਅੰਤਰ ਭਿਜ ਜਾਨੀ। ਗੁਰਮੁਖ ਪਾਈਐ ਲਖ ਅਪਾਰ, ਨਾਨਕ ਗੁਰਮੁਖ ਮੁਕਤ ਦੁਆਰ। ਗੁਰਮੁਖ ਕਥ ਕਥੈ ਵਿਚਾਰ, ਗੁਰਮੁਖ ਨਿਵਹਿ ਸਭ ਪਰਵਾਰ। ਗੁਰਮੁਖ ਜਪੀਐ ਅੰਤਰ ਧਿਆਨ, ਗੁਰਮੁਖ ਪਾਈਐ ਸ਼ਬਦ ਆਚਾਰ। ਸ਼ਬਦ ਚੇਤ ਜਾਣੈ ਜਾਣਾਈ, ਨਾਨਕ ਹਉਮੈ ਜਾਲ ਸਮਾਈ। ਗੁਰਮੁਖ ਧਰਤੀ ਸਾਚੈ ਸਾਜੀ, ਤਿਸ ਮਹਿ ਓਪਤ ਖਪਤ ਸੋ ਬਾਜੀ। ਗੁਰ ਕੈ ਸ਼ਬਦ ਗੁਰਮੁਖ ਸ਼ਬਦ ਨਿਸਤਾਰੇ। ਨਾਮੇ ਰਾਤੇ ਹਉਮੈ ਜਾਏ, ਨਾਮ ਰਤੇ ਸਚ ਰਹੇ ਸਮਾਏ। ਨਾਮ ਰਤੇ ਜੋਗ ਜੁਗਤ ਵਿਚਾਰ, ਨਾਮ ਰਤੇ ਪਾਵੈ ਮੋਖ ਦੁਆਰ। ਨਾਮ ਰਤੇ ਤ੍ਰਿਭੁਵਨ।
ਇਹ ਹੈ ਇੱਧਰ ਭੋਰਾ ਸਾਹਿਬ ਜਾਣ ਦਾ ਰਸਤਾ। ਜੇ ਇਸ ਟਾਈਮ ਖੁੱਲ੍ਹਾ ਹੋਇਆ ਤਾਂ ਜ਼ਰੂਰ ਦਰਸ਼ਨ ਕਰਵਾਵਾਂਗੇ, ਬਾਕੀ ਦੇਖਦੇ ਹਾਂ ਜਾ ਕੇ।
ਗੁਰਮੁਖ ਨਾਮ ਨਾਮ ਗੁਰਮੁਖ ਲਾਗੈ।
ਸ਼੍ਰੀ ਹਜ਼ੂਰ ਪਰਮ ਸੰਤ ਈਸ਼ਰ ਸਿੰਘ ਜੀ ਮਹਾਰਾਜ ਇਸ ਪਾਵਨ ਸਥਾਨ ਉੱਪਰ ਕੁਰਸੀ ਤੇ ਸੁਸ਼ੋਭਿਤ ਹੋ ਕੇ ਸੰਗਤਾਂ ਨਾਲ ਪਰਮਾਰਥਿਕ ਬਚਨ ਕਰਿਆ ਕਰਦੇ ਸਨ। ਆ ਭੋਰਾ ਸਾਹਿਬ ਦੇ ਦਰਸ਼ਨ ਕਰਨ ਦਾ ਸਮਾਂ ਗਰਮੀਆਂ ਤੇ ਸਰਦੀਆਂ ਵਿੱਚ। ਵਾਹਿਗੁਰੂ, ਵਾਹਿਗੁਰੂ।
ਤੁਸੀਂ ਲੱਗੋ ਕਾਇਮ।
ਵਾਹਿਗੁਰੂ। ਵਾਹਿਗੁਰੂ ਸਤਿਗੁਰੂ ਪਾਤਸ਼ਾਹ। ਇਹ ਭੋਰਾ ਸਾਹਿਬ ਗੁਰਦੁਆਰਾ ਸਾਹਿਬ ਵਿੱਚ ਗੁਰੂ ਮਹਾਰਾਜ ਦੀਆਂ ਨਿਸ਼ਾਨੀਆਂ ਹਨ, ਸੰਤ ਜੀ ਦੀਆਂ।
ਵਾਹਿਗੁਰੂ ਵਾਹਿਗੁਰੂ ਬਾਬਾ ਜੀ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ, ਸੁਖ ਸ਼ਾਂਤੀ ਰੱਖਣੀ, ਵਾਹਿਗੁਰੂ ਵਾਹਿਗੁਰੂ। ਗੁਰਦੁਆਰਾ ਸਾਹਿਬ ਦੇ ਨਾਲ ਨਾਲ ਬਹੁਤ ਸੋਹਣੇ ਪਾਰਕ ਬਣੇ ਹੋਏ ਹਨ। ਜੇ ਰੈਸਟ ਵਗੈਰਾ ਕਰਨੀ ਹੋਵੇ ਤਾਂ ਬੰਦਾ ਇੱਥੇ ਕਰ ਸਕਦਾ। ਸੋਹਣੇ ਪਾਰਕ ਹੈ, ਬਹੁਤ ਵੱਡੀ ਬਿਲਡਿੰਗ ਬਣੀ ਹੋਈ ਹੈ, ਸਰਾਵਾਂ ਵੀ ਬਣੀਆਂ ਹਨ। ਜੇ ਰਹਿਣਾ ਹੋਵੇ ਤਾਂ ਰਹਿਣ ਦਾ ਪ੍ਰਬੰਧ ਹੈਗਾ ਸੰਗਤ ਵਾਸਤੇ। ਤੇ ਦਰਬਾਰ ਸਾਹਿਬ ਤੋਂ ਥੋੜ੍ਹਾ ਜਿਹਾ ਸਾਈਡ 'ਤੇ ਲੰਗਰ ਹਾਲ ਬਣਿਆ ਹੋਇਆ, ਨਾਲ ਹੀ ਗੁਰੂ ਨਾਨਕ ਲੰਗਰ ਹਾਲ, ਕਾਫੀ ਵੱਡਾ ਲੰਗਰ ਹਾਲ ਬਣਿਆ ਹੋਇਆ ਇਹ। ਤੇ ਇੱਕ ਇਹਦੇ ਵਿੱਚ ਪੱਖੇ ਆ ਜਿਹੜੇ ਬਹੁਤ ਵੱਡੇ ਲੱਗੇ ਹੋਏ ਆ ਛੱਤ ਵਾਲੇ, ਉਹ ਤੁਹਾਨੂੰ ਦਿਖਾਵਾਂਗੇ। ਤੇ ਗੁਰਦੁਆਰਾ ਸਾਹਿਬ ਦੀ ਗੱਲ ਕਰੀਏ ਤਾਂ ਬਹੁਤ ਸੋਹਣਾ ਬਣਾਇਆ ਹੋਇਆ। ਬਾਕੀ ਆਪਾਂ ਲੈ ਚੱਲਦੇ ਹਾਂ ਤੁਹਾਨੂੰ ਲੰਗਰ ਹਾਲ। ਸਾਹਮਣੇ ਲੰਗਰ ਹਾਲ ਬਣਿਆ ਹੋਇਆ, ਗੁਰੂ ਨਾਨਕ ਲੰਗਰ ਹਾਲ ਹੈ। ਬਹੁਤ ਖੁੱਲ੍ਹਾ ਡੁੱਲ੍ਹਾ ਬਣਾਇਆ ਹੋਇਆ ਲੰਗਰ ਹਾਲ ਵੀ। ਤੇ ਬਿਲਡਿੰਗ ਹਾਲੇ ਕੁਛ ਕੁਛ ਤਿਆਰ ਹੋ ਰਹੀ ਹੈ, ਬਾਕੀ ਤਾਂ ਵੈਸੇ ਤਾਂ ਬਹੁਤ ਵੱਡੀ ਬਿਲਡਿੰਗ ਪਹਿਲਾਂ ਹੀ ਬਹੁਤ ਬਣੀ ਹੋਈ ਹੈ, ਪਰ ਹੋਰ ਵੀ ਬਹੁਤ ਤਿਆਰ ਹੋ ਰਹੀਆਂ ਬਿਲਡਿੰਗਾਂ। ਇੱਧਰ ਵੀ ਕੰਮ ਚੱਲ ਰਿਹਾ ਹਾਲੇ।
ਹੁਣ ਚੱਲਦੇ ਹਾਂ ਆਪਾਂ ਲੰਗਰ ਹਾਲ ਵੱਲ। ਸਾਹਮਣੇ ਦਿਖ ਹੀ ਰਿਹਾ ਹੋਣਾ ਤੁਹਾਨੂੰ ਵੈਸੇ। ਇਹ ਹੈ ਜੀ ਲੰਗਰ ਹਾਲ। ਤੇ ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ ਸੀ, ਪਾਰਕ ਵਗੈਰਾ ਬਣੇ ਹੋਏ ਆ। ਆਹ ਸਾਹਮਣੇ ਬਹੁਤ ਵੱਡੇ ਵੱਡੇ ਪਾਰਕ ਬਣੇ ਹੋਏ ਆ। ਵਧੀਆ ਬੰਦਾ ਘੁੰਮ ਫਿਰ ਸਕਦਾ ਤੇ ਰਹਿ ਸਕਦਾ। ਤੇ ਲੰਗਰ ਹਾਲ ਆ, ਕਿੱਡੇ ਕਿੱਡੇ ਪੱਖੇ ਦੇਖੋ, ਪੱਖਿਆਂ ਦੀ ਗੱਲ ਕਰ ਰਿਹਾ ਸੀ ਮੈਂ। ਬਹੁਤ ਵੱਡਾ ਲੰਗਰ ਹਾਲ ਬਣਾਇਆ ਹੋਇਆ। ਆਹ ਉਹ ਪੱਖੇ। ਚਲੋ ਜੀ, ਪ੍ਰਸ਼ਾਦਾ ਪਾਣੀ ਛਕ ਕੇ ਫਿਰ ਕਰਦੇ ਹਾਂ ਗੱਲ ਤੁਹਾਡੇ ਨਾਲ, ਬਣੇ ਰਹੋ ਵਲੌਗ ਦੇ ਨਾਲ। ਇੱਧਰ ਸਰੋਵਰ ਸਾਹਿਬ ਬਣਿਆ ਹੋਇਆ ਜੀ। ਸਰੋਵਰ ਸਾਹਿਬ ਨੂੰ ਨਿਕਲ, ਸਰੋਵਰ ਉੱਪਰ ਜਾ ਕੇ ਬਣਾਇਆ ਹੋਇਆ ਇਹਨਾਂ ਦਾ। ਤੇ ਆਹ ਪਾਰਕ, ਗੁਰਦੁਆਰਾ ਸਾਹਿਬ ਦੇ ਨਾਲ ਨਾਲ ਪਾਰਕ ਬਣੇ ਹੋਏ ਆ। ਬਹੁਤ ਸੋਹਣੇ ਪਾਰਕ ਬਣਾਏ ਹੋਏ ਆ ਜੀ। ਬਹੁਤ ਸੋਹਣੇ ਸੋਹਣੇ ਫੁੱਲ ਬੂਟੇ ਲਗਾਏ ਹੋਏ ਆ। ਕੁੱਲ ਮਿਲਾ ਕੇ ਬਹੁਤ ਵਧੀਆ ਬਣਾਇਆ ਹੋਇਆ ਜੀ। ਗੁਰਦੁਆਰਾ ਸਾਹਿਬ ਵੀ ਹੈ, ਲੰਗਰ ਹਾਲ, ਬਾਕੀ ਸਾਰਾ ਕੁਛ ਹੀ ਬਹੁਤ ਵਧੀਆ ਹੈ। ਚਲੋ, ਬਣੇ ਰਹੋ ਵਲੌਗ ਦੇ ਨਾਲ, ਮਿਲਦੇ ਹਾਂ ਅੱਗੇ। ਆ ਗਏ ਉਸੇ ਪਾਰਕਿੰਗ 'ਚ ਤੇ ਇੱਥੋਂ ਕੱਢ ਕੇ ਮੋਟਰਸਾਈਕਲ ਤੇ ਫਿਰ ਚੱਲਦੇ ਹਾਂ, ਪਾਉਣੇ ਚਾਲੇ ਪਿੰਡ ਵੱਲ ਨੂੰ। ਵਲੌਗ ਨਾਲ ਬਣੇ ਰਹੋ, ਕਰਦੇ ਹਾਂ ਗੱਲਬਾਤ। ਹਾਂਜੀ, ਟਾਈਮ ਹੋ ਗਿਆ 8:48 ਮਿੰਟ ਤੇ ਗੁਰਪ੍ਰੀਤ ਨੂੰ ਛੱਡਿਆ ਹੁੰਦਾ ਪਿੰਡ ਗੰਗਾ ਉਹਦੇ, ਤੇ ਮੈਂ ਪਹੁੰਚ ਗਿਆ ਨਹਿਰਾਂ ਤੇ ਥਰਮਲਾਂ ਕੋਲ, ਤੇ ਆਪਾਂ ਵੀ ਪਾਉਣੇ ਆ ਚਾਲੇ ਪਿੰਡ ਨੂੰ। ਤੇ ਫਿਰ ਕਰਦੇ ਹਾਂ ਅੱਗੇ ਦੀ ਕੋਈ ਗੱਲਬਾਤ, ਬਣੇ ਰਹੋ ਵਲੌਗ ਦੇ ਨਾਲ।
ਹਾਂਜੀ, ਵੀਡੀਓ ਦੇਖਣ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਤੇ ਟਾਈਮ ਹੋ ਗਿਆ 9:40 ਮਿੰਟ ਤੇ ਆਪਾਂ ਆ ਗਏ ਸੀ ਘਰ। ਤੇ ਆਪਣਾ ਜੋ ਯਾਤਰਾ ਦਾ ਸਫ਼ਰ ਸੀ, ਉਹ ਇੱਥੋਂ ਤੱਕ ਦਾ ਹੀ ਸੀਗਾ। ਤੇ ਤੁਹਾਨੂੰ ਇੱਕ ਹੋਰ ਨਵੇਂ ਸਫ਼ਰ ਦੇ ਨਾਲ ਮਿਲਾਂਗੇ। ਤੁਸੀਂ ਚੈਨਲ ਦੇ ਨਾਲ ਜੁੜੇ ਰਹਿਣਾ ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।